ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਭੂਰਾ ਕੋਨਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਕਾਲਾ ਸਿੰਘ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਪਹਿਲੀ ਵੀਡੀਓ ਦੇ ਵਿੱਚ ਅੱਜ ਜਿਹੜਾ ਨਾ ਕਹਿੰਦੇ ਘੋਂਦੇ ਚੁਣ ਚੁਣ ਕੇ ਪੀਸ ਲੈ ਜਾਂਦਾ ਬਾਈ ਨੇ ਨੀਲੀ ਰਾਵੀ ਦਾ, ਆਸਲ ਭੂਰੇ ਜਿਹਨੂੰ ਕਹਿ ਦਿੰਦੇ ਨਾ, ਪੁਰਾਣਾ ਨੀਲੀ ਦਾ ਰਵਾ ਬਾਰਡਰ ਬਿਲਟ ਦੇ ਵਿੱਚੋਂ, ਤੇ ਉਹ ਪੀਸ ਚੁਣ ਕੇ ਅਰਕੀ ਲੱਭ ਕੇ ਲਿਆਂਦਾ ਹੈ। ਲੋਹੜੀ ਬੰਪਰ ਤੇ ਲੰਘ ਗਿਆ, ਪਰ ਲੋਹੜੀ ਇਹਨੇ ਮਗਰੋਂ ਮਨਾਈ ਹੋਣਾ। ਠੀਕ ਆ ਜੀ, ਚੰਗਾ ਸੋਹਣੀ ਨੀਲੀ ਰਾਵੀ, ਦੂਜਾ ਸੂਆ ਝੋਟੀ, ਦਸ ਕਿਲੋ ਬੋਲਾ ਕਹਿੰਦੇ ਸਟਾਰਟਿੰਗ ਕਰਤਾ ਹੈ, ਮਗਰ ਜਿਹੜੀ ਕੱਟੀ ਫੀਮੇਲ ਆ ਗਈ। ਠੀਕ ਆ ਜੀ, ਵੱਧ ਤੋਂ ਵੱਧ ਮੇਰੇ ਵੀਰ ਸਪੋਰਟ ਕਰਿਓ, ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਠੀਕ ਆ ਜੀ, ਸਾਰੀ ਡਿਟੇਲ ਲੈ ਕੇ ਆਓ, ਦਈਏ ਕਰੀਏ ਗੱਲਬਾਤ, ਐਂਡ ਤੱਕ ਮੇਰੇ ਵੀਰ ਜਰੂਰ ਬਣੇ ਰਹੋ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ।
ਠੀਕ ਆ ਜੀ, ਤੁਹਾਡਾ ਸਵਾਗਤ ਕਰਦੇ sandhu badarpuria dairy farm 'ਚ।
ਹਾਂਜੀ।
ਹੋਰ ਸੁਣਾਓ?
ਠੀਕ ਠਾਕ।
ਵਧੀਆ ਜੀ।
ਠੀਕ ਠਾਕ।
ਨਾਮ ਜੀ?
ਨਾਮ ਮੇਰਾ ਸੁਖਵੰਤ ਸਿੰਘ ਤੇ ਉਤਰਾ ਚੱਲਦਾ ਜਾਰਾ ਕਾਲਾ ਕਾਲਾ।
ਹਾਂਜੀ। ਠੀਕ ਆ।
ਹਾਂਜੀ। ਜ਼ਿਲ੍ਹਾ ਆਪਣਾ ਦੂਜਾ ਭੂਰੇ।
ਤੇ ਪਿੰਡ? ਪਿੰਡ ਭੂਰੇ, ਜ਼ਿਲ੍ਹਾ ਤਰਨਤਾਰਨ ਸਾਹਿਬ।
ਭੂਰੇ, ਜ਼ਿਲ੍ਹਾ ਤਰਨਤਾਰਨ, ਸੀ ਸੀਲ ਪੱਟੀ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਨੜਿਨਵੇਂ ਇੱਕ ਪੰਤਾਲੀ ਤਰਾਨਵੇਂ ਛੇ ਸੌ ਤਰੇਹਠ।
ਠੀਕ ਹੈ ਜੀ, ਤਰੇਹਠ।
ਹਾਂਜੀ।
ਤੇ ਮਗਰ ਕੱਟੀ ਆ ਗਈ ਹਨਾ?
ਹੂੰ। ਹਾਂਜੀ ਹਾਂਜੀ।
ਇਹਦੀ ਕੀ ਡਿਟੇਲ ਆ, ਕਿਣਵਾ ਸੂਆ ਵੀਰ ਜੀ ਆ ਗਈ?
ਵੀਰ ਜੀ, ਇਹ ਦੂਜੇ ਸੂਏ ਸੂਈ ਆ ਆਪਣੇ ਕੋਲੇ।
ਅੱਛਾ, ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ। ਦੋ ਦਿਨਾਂ ਦੀ ਸੂਈ ਆ ਜੀ।
ਤੇ ਕਿੰਨਾ ਬੋਲਾ ਸਟਾਰਟਿੰਗ ਆ?
ਇਸ ਟਾਈਮ ਇਹਦੇ ਥੱਲੇ ਦਸ ਕਿਲੋ ਬੌਲਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਤੋਰਾ ਤਰਾ ਕਰਾਈਏ ਚੈੱਕ।
ਹਾਂਜੀ।
ਲਓ ਭਾਈ ਸੱਜਣੋ, ਦਸ ਕਿਲੋ ਬੋਲੇ ਤੋਂ ਸਟਾਰਟਿੰਗ ਆ, ਦੂਜਾ ਸੂਆ ਆ ਗਈ। ਥਣ ਬਹੁਤ ਸ਼ਾਨਦਾਰ ਆ, ਚਿੱਟੇ ਥਣ ਆ। ਠੀਕ ਆ। ਤੇ ਸਿੰਗ ਵੇਖ ਲਓ, ਉਧਰੋਂ ਜੈਡ ਤੇ ਉਧਰੋਂ ਵਾਈਟ, ਕਿੱਡਾ ਸੋਹਣਾ ਸਿੰਗ ਆ ਤੇ ਬਿੱਲੀ ਮਣਕੀ ਅੱਖ। ਲਓ ਜੀ, ਕਿਆ ਬਾਤ ਹੈ, ਦੋ ਰੰਗਾਂ ਵਾਲਾ ਸਿੰਗ ਜਿਹੜਾ ਪਹਿਲੀ ਵਾਰ ਵੇਖਿਆ। ਠੀਕ ਆ ਜੀ, ਕਿਆ ਬਾਤ ਹੈ। ਪਿੱਠ ਪੂਰਾ ਤੇ ਮੈਂ ਨਾ ਕਿਆ ਬਾਤਾਂ ਲਾਈ ਬੈਠੀ, ਕਿੱਡਾ ਸ਼ਾਨਦਾਰ ਪਿੱਠ ਪੁੜੇ ਦੀ ਆ, ਵੱਡੇ ਢਾਂਚੇ ਦੀ ਸੱਜਣੋ, ਵੀਰ ਦੇ ਮੋਢੇ ਦੇ ਬਰਾਬਰ ਆਉਂਦੀ, ਜਿਵੇਂ ਨਾ ਮਾਲਵਾੜੀ ਘੋੜੀ ਜਾਂਦੀ ਹੈ ਨਾ, ਐਵੇਂ ਤਾਂ ਨੂੰ ਸਿਰ ਚੁੱਕ ਲੈਂਦੀ ਕਰਮਾਂ ਵਾਲੀ। ਲਓ ਜੀ, ਕਿਆ ਬਾਤਾਂ ਹੈ, ਕਿੱਡੀ ਸ਼ਾਨਦਾਰ ਕੁਆਲਿਟੀ ਆ ਹੈ। ਤੇ ਉਧਰੋਂ ਵੀ ਕੱਦ ਕਾਠ ਹੀ ਸੱਜਣੋ ਬਾਲਾ ਵੱਡਾ, ਕੋਈ ਛੋਟੀ ਨਹੀਂ ਆ। ਤੋ ਤੁਰ ਵੀਰ ਜੀ, ਲਓ ਜੀ, ਬਾਕੀ ਤੁਰਦੀ ਤਰਦੀ ਚੰਗੀ ਆ ਘੋੜੀ ਆਖੂ। ਤੇ ਦਸ ਕਿਲੋ ਬੌਲੇ ਤੋਂ ਆਂਦੇ ਸਟਾਰਟਿੰਗ ਆ। ਚੋਣ ਚਾਣ ਵੀਰ ਓਕੇ ਆ ਨਾ?
ਹਾਂਜੀ ਹਾਂਜੀ।
ਥਣ ਬੜਾ ਸੋਹਣਾ ਲੱਗਾ, ਚੋਣ ਓਕੇ ਹੀ ਹੋਊਗੀ। ਵੇਨੇ ਹੁਣ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ। ਬਾਕੀ ਪਿੱਠ ਪੂੜਾ ਸੱਜਣੋ ਤੁਸੀਂ ਆਪ ਹੀ ਵੇਖ ਲਿਆ ਕਿੰਨਾ ਚੌੜਾ। ਠੀਕ ਆ ਜੀ। ਇਹ ਬਾਰਡਰ ਬੈਲਟ ਦੀਆਂ ਜਿਹੜੀਆਂ ਨਾ ਸਾਡੇ ਇਧਰ ਪਾਕਿਸਤਾਨੀ ਰਵਾ ਕਹਿ ਦਿੰਦੇ, ਕਿਉਂਕਿ ਸਾਰੇ ਪਿੰਡ ਬਾਰਡਰ ਦੇ ਉੱਤੇ ਆ, ਉਹ ਸਾਰੀਆਂ ਹੀ ਚੰਗੀਆਂ ਪਿੱਠ ਪੁੜੇ ਦੀਆਂ ਤੇ ਦੁੱਧ ਬਣਤਰ ਤੋਂ ਵੀ ਚੰਗੀਆਂ। ਤੇ ਬਾਕੀ ਇਹਦੀ ਹੁਣ ਤਾਰੀਫ ਛੱਡ ਕੇ ਤੇ ਮੁੱਲ ਕਰੀਏ ਕਿੰਨਾ ਕਰ ਦਈਏ?
ਵੀਰ ਜੀ, ਇਹਦਾ ਇੱਕ ਪੰਜੀ ਕਰਦੇ ਮੁੱਲ।
ਤੇ ਕਿੰਨੀ ਛੋਟ ਕਰ ਦਈਏ? ਪਹਿਲੀ ਵੀ ਖੁੱਲੀ ਕਰ ਦਈਏ।
ਖੁੱਲੀ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ।
ਪੰਜ ਹੀ ਕਰੀਏ।
ਚਲੋ ਪੰਜ ਹਜ਼ਾਰ ਕਰ ਦਾਂਗੇ, ਕਰ ਦਾਂਗੇ ਜੀ।
ਕਰ ਦਈਏ? ਠੀਕ ਆ। ਕਨੈਕਟ ਨੰਬਰ, ਫੋਨ ਨੰਬਰ ਬੋਲਿਓ।
ਨੜਿਨਵੇਂ ਇੱਕ ਪੰਤਾਲੀ ਤਰਾਨਵੇਂ ਛੇ ਸੌ ਤਰੇਹਠ।
ਠੀਕ ਆ। ਠੀਕ ਆ। ਸੱਜਣੋ, ਪਹਿਲੀ ਵੀਡੀਓ ਵੀਰੋ ਉਹਨਾਂ ਦੀ ਤੇ ਕੱਟੀ ਵੀ ਮਗਰ ਨੀਲੀ ਰਾਵੀ ਦੇ ਦੇਖ ਸਕਦੇ ਜੇ। ਠੀਕ ਹੈ, ਨਿਸ਼ਾਨੀਆਂ ਕਵਰ ਕਰਦੀ ਆ, ਮੱਝ ਤੇ ਜ਼ਿਆਦਾ ਹੀ ਕਰਦੀ ਆ। ਤੇ ਮੱਝ ਦੇ ਮਗਰਲੇ ਸਾਈਡ ਸਿੰਗਾਂ ਦੇ ਵੇਖ ਲਓ, ਉਧਰੋਂ ਕਾਲੇ ਉਧਰੋਂ ਚਿੱਟੇ, ਦੋ ਰੰਗਾਂ ਦੇ ਸਿੰਗ ਝੋਟੀ ਦੇ। ਠੀਕ ਆ, ਕੱਦ ਵਜਨ ਚੰਗਾ। ਤੇ ਪਿੰਡ ਭੂਰਾ ਕੋਨਾ ਪਹੁੰਚ ਕੇ ਮੇਲਾ ਲੁੱਟ ਲਿਓ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖੇ ਜੀ।